ਸੌ ਗਾ ਮੈਂ ਖੋਲੀ, ਮੈਂ ਲੋਕੀ ਸੌ ਮੈਂ ਨਹੀਂ ਖੋਲੀ ਖੋਲੀ ਹੈ। ਆਲੂ
ਇਹ ਬੱਚੇ ਵਿਕ ਰਹੇ ਦੇਖੇ ਬੱਚੇ। ਉਹ ਤੇ ਨਹੀਂ ਦਾਈ ਦਿੰਦੇ, ਕੋਈ ਹੋਰ ਦੇ ਦੋ ਦਾਈ। ਇਹਦੇ ਵਿੱਚ ਕੀ ਹੈ? ਨੱਕ ਚੋਂ ਕਿਉਂ ਚੂਹੇ ਕੱਢੀ ਜਾਂਦਾ? ਵੀਡੀਓ ਵੀਡੀਓ ਬਣਾ ਕੇ ਇਹਨਾਂ ਦੀ ਬੜਾ ਬੋਲਦੀ ਤੂੰ।
ਨਾ ਚੂਹ ਛੱਡ ਦੇ, ਨਾ ਚਾਹ ਛੱਡ ਦੇ, ਪਾ ਕੇ ਬਠਿੰਡੇ ਵਾਲੇ ਗਾ ਛੱਡ ਦੇ, ਰਾਹ ਛੱਡ ਦੇ ਨੀ ਬਿੱਲੋ ਰਾਹ।
ਕਰ ਵਲੋਗ ਅੱਜ ਆਦ ਮੂੰਹ ਆਦੇ ਵੱਲ ਕਰਕੇ।
ਮੈਂ ਨਹੀਂ ਕਰਦੀ ਹੈਗੀ, ਮੈਂ ਗੰਦੀ ਬਣੀ ਪਈ ਆ ਜੰਮੀ।
ਕੁਛ ਨਹੀਂ ਹੁੰਦਾ, ਮੈਂ ਕਿਹੜਾ ਮੈਂ ਬੜਾ ਜਿਵੇਂ ਮੈਨੂੰ ਸੋਹਣਾ ਲੱਗੀ ਜਾਂਦਾ ਮੈਂ। ਹਾਂ ਮੋਟੀ ਜੀ ਕਹਿੰਦੀ ਤੂੰ ਨਹੀਂ ਬਲੌਗ ਸਟਾਰਟ ਤੂੰ ਕਰ ਅੱਜ।
ਤੁਸੀਂ ਤਾਂ ਬੁਰੇ ਸੋਹਣੇ ਲੱਗੀ ਜਾਂਦੇ ਆ।
ਕੋਈ ਗੰਦੀ ਨਹੀਂ ਲੱਗਦੀ, ਸੋਹਣੇ ਲੱਗੀ ਜਾਂਦੇ ਤੂੰ। ਚੱਲ
ਲਾਓ ਸਿਲੰਡਰ, ਚਲੋ ਬੋਲੋ।
ਮੈਂ ਨਹੀਂ ਬੋਲਦਾ ਵੀ ਕੁਛ ਵੀ ਅੱਜ। ਤੇਰੀ ਮੈਂ ਵਾਰੇ ਬਲੌਗ ਸਟਾਰਟ ਕਰੇਗਾ ਤਾਂ ਹੋ ਜੂ, ਨਹੀਂ ਮੈਂ ਨਹੀਂ ਬਣਾਉਂਦਾ vlog। Hello friends, welcome back to new blog. मैं आपका दोस्त विक्रम शर्मा। होप आप सब ठीक हो गए, मजे में हो गए, तंदुरुस्त हो गए। ਗਾਇਸ, ਆਪਾਂ ਹੋ ਗਿਆ ਸਵੇਰੇ ਸਵੇਰੇ ਨਹਾ ਕੇ ਰੈਡੀ। ਸਵੇਰੇ ਸਵੇਰੇ ਕਾਹਦੀ ਰਹਿ ਗਈ ਵੈਸੇ, 11:45 ਹੋ ਗਏ ਤੇ ਜੋਤ ਬੱਤੀ ਆਪਾਂ ਕਰਤੀ। ਉਹ ਦੇਖੋ ਮਹਾਮਾਈ ਦੀ ਜੋਤ ਆਪਾਂ ਜਗਾਤੀ ਤੇ ਇੱਧਰ ਬੈਠੇ ਗੱਲ ਕਰੀ ਜਾਂਦੇ ਆ ਗੱਲਾਂ ਦੀਦੀ ਤੇ ਮੰਮੀ ਨਾਲ ਬੈਠੀ ਹੈ ਸਾਡੀ ਜਾਨਵੀ। ਜਾਨਵੀ ਲੱਗੀ ਵੀ ਹੈ ਭੁੱਖ, ਕਹਿੰਦੀ ਮਾਮੀ ਜੀ ਰੋਟੀ ਬਣ ਗਈ, ਮੈਨੂੰ ਦੇ ਦੋ, ਮੈਨੂੰ ਭੁੱਖ ਬਹੁਤ ਲੱਗੀ ਪਈ ਹੈ। ਮਾਮੀ ਜੀ ਰੋਟੀ ਬਣਾਈ ਜਾਂਦੇ ਆ, ਮਾਮੀ ਜੀ ਕੱਪੜੇ ਵੀ ਧੋਈ ਜਾਂਦੇ ਆ, ਮਾਮੀ ਸਾਰਾ ਕੁਝ ਨਾਲ ਇਕੱਠਾ ਕਰੀ ਜਾਂਦੇ ਆ। ਹਾਂ ਕੱਪੜੇ ਧੋਏ। ਹੋਰ ਮੰਮੀ ਸਵੇਰੇ ਦੀ ਉੱਠ ਕੇ ਲੱਗੀ ਵੀ ਹੈ ਤੜਕੇ ਦੀ, ਇਹ ਨਹੀਂ ਵਿਹਲੀ ਹੁੰਦੀ ਸ਼ਾਮ ਤੱਕ ਇਹ ਲੱਗੀ ਰਹਿੰਦੀ ਹੈ। ਤੇ ਹੁਣ ਗੱਲ ਰਹੀ ਦੂਜੀ, ਬੱਚੇ ਹੈਗੇ ਨੇ ਉੱਪਰ ਪਤੰਗ ਉਡਾਈ ਜਾਂਦੇ ਦੋਨੇ ਬੱਚੇ। ਤੇ ਹੁਣ ਆਪਾਂ ਵੀ ਰੋਟੀ ਰੋਟੀ ਖਾਂਦੇ ਆ, ਰੋਟੀ ਖਾ ਕੇ ਨਿਕਲਦੇ ਆ। ਅਰਾਧਿਆ ਵੀ ਆ ਚੁੱਕੀ ਹੈ। ਆ ਤੂੰ ਨੀਚੇ ਆ ਜਾ, ਰੋਟੀ ਖਾ ਲੈ ਪਹਿਲਾਂ। ਉਹ ਖਾ ਕੇ ਆਈ ਹੈ। ਲੋ ਜੀ, ਗੁੱਗੂ ਕਹਿੰਦੀ ਮੈਂ ਰੋਟੀ ਖਾ ਕੇ ਆਈ ਹੈ, ਤੇ ਫਿਰ ਨਾਲ ਲਿਆਂਦੀ ਜੀ ਖਾ ਕੇ ਆਈ ਹੈ ਤਾਂ ਅਸੀਂ ਵੀ ਖਾ ਲੈਂਦੇ, ਪੈਕ ਕਰਾ ਲਿਆਂਦੀ ਨਾਲ ਅਸੀਂ ਵੀ ਖਾ ਲੈਂਦੇ। ਓਹੋ ਬੁੱਧ ਭੁੱਲੇ ਵਾਲਾ ਯਾਰ ਅੱਗੇ ਤੋਂ ਠੀਕ ਹੈ। ਉਹ ਖਾ ਕੇ ਆਈ ਹੈ। ਅੱਛੀ ਵੀ ਤੰਗੜਾ ਦੀ ਤੰਗੜਾ ਚੱਲਿਆ। ਭਈਆ ਕਿੱਥੇ ਆ? ਅੱਛਾ ਭਈਆ ਪੋਟੀ ਗਏ ਤਾਂ ਅੱਛੀ ਵੀ ਕਹਿੰਦੀ ਹੈ ਬਾਹਰ ਖੜਾ ਡਿੱਕੀਆਂ ਨਾ। ਲੋ ਜੀ ਵਿਸ਼ਨੂੰ ਉਹ ਵੀ ਗਿਆ ਹੋਇਆ ਫਲੈਸ਼ ਤੇ ਡਿੱਕੀ ਜਾਂਦਾ। 5 ਵੱਜ ਗਏ, ਅੱਧਾ ਘੰਟਾ ਹੋਰ ਉੱਡੂ ਬਸ ਨਾ ਪਤੰਗ, ਅੱਧਾ ਘੰਟਾ ਹੋਰ ਉੱਡੂ, ਫਿਰ ਹਨੇਰਾ ਹੋ ਜੂ, ਫਿਰ ਥੱਲੇ ਲੁਕਣ ਵਿੱਚ ਹਨਾ। ਗੁੱਗੂ ਨੂੰ ਅੱਛੀ ਵੀ ਗੁੱਗੂ ਦੀ ਵਾਲਾ ਲੁਕਣ ਵਿੱਚ ਹੀ ਖੇਡ ਲਓ, ਫਿਰ ਮੈਂ ਚਲੇ ਜਾਣਾ ਹਨਾ। ਨੱਚ ਵੀ ਹੈ, ਖੇਡਣ ਚ ਵੀ ਹੈ, ਲੁਕਣ ਵਿੱਚ ਖੇਡਣਾ। ਉਹ ਕਹਿੰਦੇ ਪਤੰਗ ਨਾ ਪੁੱਤ ਪਹਿਲਾਂ ਪਤੰਗ ਉਡਾ ਕੇ ਬਸ ਆ ਗਏ, ਫਿਰ ਖੇਡ ਲਿਆ ਲੁਕਣ ਵਿੱਚ ਹੀ। ਸਾਡਾ ਹੁਣ ਨਹਾਉਣ ਲੱਗਿਆ ਹੈ ਦੇਖੋ ਬੱਗੂ ਕੋਸ਼ਾ।
ਮੰਮੀ ਫੋਨ ਦੇਖੀ ਜਾਂਦੇ ਆ। ਦੀਦੀ ਆ ਗਏ। ਦੀਦੀ ਆਇਆ ਉਧਰ ਪੀਏ ਚਾਚੂ ਮਾਰਿਆ ਗੱਲਾਂ
ਪੈ ਗਏ ਸੀ ਜਾ ਕੇ।
ਪੈਣ ਗਈ ਸੀ ਉਧਰ, ਗੱਲਾਂ ਮਾਰਨ ਗਈ ਸੀ।
ਉਹ ਮੈਂ ਪੈ ਕੇ ਪੈ ਜਾਣੀ ਹੁਣ ਕੰਮ ਆਪਦੇ ਕੰਮ ਕਰੀ, ਮੈਂ ਪੈ ਜਾਣੀ ਜਾ ਕੇ।
ਵਾਹ ਓਏ ਦੀਦੀ ਤੇਰੇ। ਮੰਮੀ ਦੇਖੋ ਦੇਖੀ ਜਾਂਦੇ ਆ ਆਪਣੇ ਅਨੁਰੁੱਧ ਚਾਰਿਆ।
ਉਹ ਜਵਾਕ ਆ।
ਉਹ ਦੇਖੋ ਉਹ ਚੱਲਿਆ ਤਾਂ ਆ ਬਾਏ ਬਾਏ ਕਰਨਾ। ਚਲੋ ਗਾਇਸ, ਆਪਾਂ ਵੀ ਜਾ ਕੇ ਆਨੇ ਆ, ਬੜਾ ਜਿਹਾ ਕੰਮ ਜਾ ਕੇ ਆਣਾ ਯਾਰ, ਚੱਲਦੇ ਆ। ਹਾਂ ਬਈ, ਹੋ ਗਿਆ ਰੈਡੀ ਨਾ ਕੇ? ਚਲੋ ਬਸ ਟਾਈਮ ਵੀ ਵੈਸੇ ਹੋ ਗਿਆ, 5:15 ਹੋ ਗਏ, ਫੇਰ ਲੱਗ ਜਾਓ ਰਸੋਈ ਚ ਵੜ ਜਾਓ ਹੁਣ।
ਨਹਾ ਲਈ, ਨਹਾਉਣ ਦੀ ਅੱਜ ਬਹੁਤ ਘਾਲ ਹੋ ਗਈ, ਕਿੰਨਾ ਹੀ ਕੰਮ ਸੀ।
ਚੱਲ ਕੋਈ ਗੱਲ ਨਹੀਂ, ਹੁੰਦਾ ਹੀ ਹੈ ਕੰਮਾਂ 'ਚ। ਗਾਇਸ ਬੱਚੇ ਖੇਡਣ ਲੱਗ ਗਿਆ ਆਪਦਾ ਹੁਣ ਮੋਏ ਮੋਏ ਕਰਕੇ ਰੀਲ ਬਣਾਈ ਇੱਕ ਬੱਚਿਆਂ ਨਾਲ ਮੋਏ ਮੋਏ, ਹੁਣ ਉਹ ਖੇਡਣ ਲੱਗ ਗਏ ਓਏ ਹੋਏ। ਅਸੀਂ ਆ ਬੈਠੇ ਆ ਤਿੰਨੇ ਜਾਣੇ ਓਏ ਹੋਏ। ਤੇਰੀ ਦਾਈ ਆ?
ਨਹੀਂ, ਅਭੀ ਭਈ ਏਦਾਂ ਹੀ ਆ, ਉਹ ਫਲੈਸ਼ ਗਿਆ ਹੋਇਆ।
ਇਹ ਬੱਲਾ ਹੀ ਫਲੈਸ਼ ਗਿਆ ਸੀ ਅੱਜ।
5 ਮਿੰਟ 5 ਮਿੰਟ ਕਰੀ ਜਾਂਦਾ।
ਹਾਂ।
ਫਲੈਸ਼ ਮਾਰੀ ਖਾ ਕੇ ਉਹਦੇ ਨਾਲ ਦੇ ਨਾਲ ਚਲਾ ਜਾਂਦਾ ਤੇ ਪਾਚਨ ਕਿਰਿਆ ਥੋੜੀ ਜਿਹੀ ਹੋ, ਜਦੋਂ ਖਾਂਦਾ ਉਹਦੇ ਨਾਲ ਦੇ ਨਾਲ, ਜਦੋਂ ਖਾਂਦਾ ਉਹਦੇ ਨਾਲ ਦੇ ਨਾਲ।
ਜਦੋਂ ਕਹਿੰਦੇ ਆ ਜਲਦੀ, ਜਦੋਂ ਕਹਿੰਦੇ ਆ ਜਲਦੀ ਆ ਜਾ, 5 ਮਿੰਟ, 10 ਮਿੰਟ, 5 ਮਿੰਟ।
ਓਹੋ ਹੋ, ਹਨਾ?
ਖਾਲੀ ਨਾਲ ਦੇ ਨਾਲ ਪੇਟ।
ਮੈਂ ਕਿਹਾ ਲੁਕਣ ਵਿੱਚ ਖੇਡ ਲੋ, ਭਈਆ ਕਹਿੰਦਾ 5 ਮਿੰਟ ਮੋਏ ਮੋਏ ਹੈ।
ਤੂੰ ਉਹ 5:30 ਜਿੱਥੇ ਜਾਣਾ ਸੀ ਜਾਇਆ, ਕਿੱਥੇ ਜਾਣਾ ਹੁਣ?
ਸੌ ਗਾ ਮੈਂ ਖੋਲੀ, ਮੈਂ ਲੱਗੀ ਸੌ ਮੈਂ ਨਹੀਂ ਖੋਲੀ ਖੋਲੀ ਹੈ। ਹਾਂ, ਤੂੰ ਮੈਂ ਖੋਲੀ ਯਾਰ। ਜੋ ਮੈਂ ਲੁਕਿਆ ਪਿਆ ਜਦੋਂ ਮੈਂ ਦੇਖਿਆ ਨਹੀਂ।
ਆਹ ਖੋਲੀ ਤੁਸੀਂ।
ਹਾਂ, ਤੂੰ ਖੋਲੀ ਯਾਰ। ਔਰ ਦਾਈ ਤੇ ਸੀ ਉਹ।
ਤੂੰ ਖੋਲੀ।
ਖੋਲੀ, ਤੂੰ ਹੀ ਖੋਲੀ ਯਾਰ, ਦੇਖੇ ਨਹੀਂ ਝੂਠ ਤੂੰ ਆ ਯਾਰ।
ਲੜੀ ਜਾਂਦੇ ਨੇ।
ਹਾਂ।
ਪਹਿਲਾਂ ਸਵੇਰੇ ਬੰਦ ਕਰੀ ਆ ਮੈਂ ਉਦੋਂ ਵੀ ਕੁੰਡੀ ਲਾਈ, ਹੁਣ ਫੇਰ ਦੁਬਾਰਾ
ਕੋਈ ਖਿੜਕੀ ਨਹੀਂ ਖੋਲਣੀ।
ਦਾਈ ਕਿਹਦੀ ਆ?
ਲੋਈ ਖੋਲੀ
ਨਾਮ ਨਹੀਂ ਪਤਾ।
ਦੇ ਦੇ।
ਦੇਵ।
ਮੰਮੀ ਯਾਰ ਗਈ।
ਵੜ ਗਿਆ ਰਸੋਈ ਚ ਤੂੰ? ਕੀ ਬਣਾ ਰਿਹਾ ਅੱਜ?
बावर्ची खाने में आ गई हूँ।
ਕਿਆ ਬਣਾ ਰਿਹਾ ਅੱਜ?
आज मटर, आलू मटर।
ਫਿਰ ਬਣਾ ਲਓ ਫਿਰ।
ਦਾਲ ਖਾਂਦੇ ਨਹੀਂ ਜਵਾਕ।
ਗਾਲਾਂ ਖਾਂਦੇ ਆ ਜਵਾਕ, ਦਾਲਾਂ ਕਿੱਥੇ ਖਾਂਦੇ ਆ? ਜਵਾਕ ਨਹੀਂ ਖਾਂਦੇ ਗਾਲਾਂ, ਇਹ ਖਾਂਦੇ ਆ। ਉਹ ਜਵਾਕ ਨਹੀਂ ਖਾਂਦੇ ਦਾਲਾਂ, ਇਹ ਖਾਂਦੇ ਆ ਗਾਲਾਂ। Title ਮਿਲ ਗਿਆ ਆਪਾਂ ਨੂੰ ਅੱਜ, ਠੀਕ ਹੈ? ਕੀ ਗੱਲ ਤਾਂ ਮੰਮੀ?
ਹੈ।
ਜਵਾਕ ਨਹੀਂ ਖਾਂਦੇ ਦਾਲਾਂ, ਇਹ ਖਾਂਦੇ ਆ ਗਾਲਾਂ।
ਪਤਾ ਕੀ ਇੰਨਾ ਰੌਲਾ ਪਾਉਂਦੇ ਨੇ ਇਹ, ਪਤਾ ਕੀ ਮੈਂ ਚੱਲ।
ਚੱਲ ਮੰਮੀ ਵਿਚਾਰੇ ਚੁੱਪ ਕਰ ਜਾਂਦੇ ਕੈਮਰਾ ਦੇਖ ਕੇ। ਕੀ ਕੰਮ ਹੈ? ਤਾਂ ਬੱਚੇ ਲੁਕਣ ਵਿੱਚ ਖੇਡੀ ਜਾਂਦੇ ਆ, ਲੁਕਣ ਵਿੱਚ ਖੇਡੀ ਜਾਂਦੇ ਆ। ਮੈਂ ਕਿਹਾ ਉਹ ਆ ਗਿਆ ਹੁਣ ਦੇਵ, ਲੱਭੂਗਾ ਸਾਰਿਆਂ ਨੂੰ ਕਿੱਥੇ ਕਿੱਥੇ ਕਿਹੜਾ ਕਿੱਥੇ ਕਿੱਥੇ ਦੇਖਦੇ ਆ।
ਕਿਨੇ ਮੇਰਾ ਦਿਲ ਲੁੱਟਿਆ।
ਨਾ ਹੋ ਗਿਆ, ਉਹਨੇ ਕਰਤਾ ਐਕਸਪ੍ਰੈਸ। ਨਾ ਵਿਸ਼ਨੂੰ, ਤੂੰ ਚੀਟਿੰਗ ਬਹੁਤ ਕਰਦਾ ਪੁੱਤ। ਉਹਨੇ ਐਕਸਪ੍ਰੈਸ ਕਰਤਾ ਸੀ ਤੈਨੂੰ, ਤੂੰ ਐਵੇਂ ਹੀ ਜਿੱਦਣ ਲੱਗ ਜਾਂਦਾ। ਕੈਮਰੇ ਦੇ ਵਿੱਚ ਸਭ ਕੁਝ ਆਇਆ। ਹਾਂ, ਜਿੱਦ ਨਾ ਕਰੇ, ਉਹੀ ਨਾ ਜਿੱਦ ਕਰਿਆ ਕਰ।
ਉਹ
ਦੇਖਦੇ ਆ।
ਯਾਰ ਤੂੰ ਦੇਖ ਲਿਆ।
ਲਓ ਜੀ, ਪਹਿਲ ਜਾਨ ਵੀ ਲੱਭ ਫੜੀ। ਲੈ ਵੀ ਇੱਥੇ ਖੜ ਜਾ ਹੁਣ ਤੂੰ ਬਈ, ਇੱਥੇ ਖੜ ਜਾ ਬਸ।
ਬਈ ਥਾਪਾ
ਜਿਹੜਾ ਬੰਦਾ ਫੜਿਆ ਗਿਆ ਉਹ ਇੱਥੇ ਖੜੇ ਆ ਕੇ, ਨਾਲ ਨਾਲ ਨਹੀਂ ਤੁਰਨਾ ਜਵਾਕ ਦੇ, ਭੁਲੇਖਾ ਪਾਉਂਦੇ ਐਵੇਂ।
ਕੋਈ ਜਾਣਾ।
ਹਾਂ, ਦੱਸਣ ਨਾਲੇ ਕਿਸੇ ਨੇ ਵਿਸ਼ਨੂੰ ਡਰਾਇੰਗ ਰੂਮ 'ਚ। ਹਾਂ ਚੱਲ ਆਇਆ, ਇੱਧਰ ਆਇਆ, ਇੱਧਰ ਆਇਆ, ਤੂੰ ਵੀ ਇੱਧਰ ਆਇਆ,
ਥਾਪਾ ਮਾਰ ਦਿੰਦਾ।
ਮੈਂ ਤਾਂ ਨਹੀਂ
ਤੂੰ ਵੀ ਇੱਧਰ ਆਇਆ, ਇੱਧਰ ਆਇਆ। ਹਾਂ
ਕੋਈ ਨਹੀਂ ਰਾਤਿਆ ਹੈਗੀ ਰਾਤਿਆ ਕਰੂ।
ਅਰਾਧਿਆ ਕਰਦੀ ਵਿਸ਼ਨੂੰ ਪਲੀਜ਼ ਨਾ ਮੇਰੇ ਬਈ।
ਤਾਂ ਉਹ ਕਦੇ ਦਾਈ ਦਵਾ ਦਵਾ ਦਾਈ ਦਾਈ ਬਸ ਕੀ ਆ ਮਿੰਟ ਚ ਪੂਰੀ ਹੋ ਜਾਣੀ ਦਾਈ।
ਲੈ ਵੀ ਦੇਵ ਲੱਭੀ ਜਾਂਦਾ ਹੁਣ।
ਐਕਸਕਿਊਜ਼ ਰਾਧਿਆ।
ਲੈ ਵੀ ਕੱਲਾ ਵਿਸ਼ਨੂੰ ਰਹਿ ਗਿਆ। ਦੇਵ ਜਿੱਤ ਸਕਦਾ ਪੁੱਤ ਤੂੰ, ਸ਼ਾਬਾਸ਼।
ਨਹੀਂ ਜਿਸ ਦਾ
ਨਾ ਗੋਗੂ ਉੱਥੇ ਬੈਠ ਜਾ, ਉੱਥੇ ਖੜ ਉਹਦੇ ਕੋਲੇ।
ਹੁਣ ਇਹ ਤਾਂ ਵਿਸ਼ਨੂੰ ਆਓ ਮਾੜੀ ਕੋਈ ਗੱਲ ਨਹੀਂ।
ਹਾਂ ਹਾਂ, ਲੱਭੀ ਜਾਂਦਾ ਦੇਖੋ।
ਪਲੀਜ਼ ਯਾਰ ਵਿਸ਼ਨੂੰ ਥਾਪਾ ਕਰਦੀ।
ਪਤਾ ਹੀ ਹੈ ਵਿਸ਼ਨੂੰ ਤੇਰੇ ਦੀ ਆ ਚੱਲੇ।
ਵਿਸ਼ਨੂੰ ਥਾਪਾ ਕਰਦੀ ਬਈ।
ਨਹੀਂ ਤਾਂ ਫਿਰ ਦਾਈ ਆਜੂ।
ਡਰਾਇੰਗ ਰੂਮ ਚ, ਡਰਾਇੰਗ ਰੂਮ ਚ, ਡਰਾਇੰਗ ਰੂਮ ਚ।
ਵਿਸ਼ਨੂੰ
ਹਿੰਮਤ ਰੱਖੀ।
ਤੁਸੀਂ ਨਾਲ ਨਾਲ ਤੁਰਦੇ ਹੋ, ਚੱਲ ਉਲਝ ਜਾਂਦਾ ਫਿਰ, ਪਤਾ ਨੀ ਲੱਗਦਾ ਫਿਰ। ਹੁਣ ਵਿਸ਼ਨੂੰ ਭੱਜ ਕੇ ਪਿੱਛੇ ਆਊਗਾ, ਪਤਾ ਲੱਗ ਜੂਗਾ।
ਇਹ ਕਹਿ ਗਿਆ ਤੋੜ ਦੇ ਦੱਸ ਤੈਨੂੰ ਕਿਹਾ ਵੀ
ਲੱਭੂ।
ਓਏ ਕਿੱਧਰ ਰਹੀ ਹੈ ਨਾ ਡਰਾਇੰਗ ਰੂਮ ਚ ਕਿ ਰਹੀ ਹੈ ਨਾ ਤੂੰ? ਇੱਧਰ ਕੋਈ ਨਹੀਂ ਹੈਗਾ ਡਰਾਇੰਗ ਰੂਮ ਚ। ਚੱਲ ਨਹੀਂ ਜਾਂਦਾ ਤਾਂ ਨਾ ਜਾ।
ਉਹ ਦੇਖਦਾ ਹੀ ਨਾ।
ਹੁਣ ਫੇਰ
ਵਿਸ਼ਨੂੰ ਆਓ ਮਾੜੀ ਕੋਈ ਹਸਤੀ ਨਹੀਂ।
ਫੇਰ ਡਰਾਇੰਗ ਰੂਮ ਚ ਜਾਣ ਲੱਗਿਆ।
ਐ ਐ
ਬੋਲਣਾ ਨਹੀਂ ਬਈ, ਐ ਨਹੀਂ। ਹਾਂ, ਵਿਸ਼ਨੂੰ ਇੱਥੇ ਲੁਕਿਆ ਵਾ ਗੇਟ ਪਿੱਛੇ, ਕਹਿਣਾ ਨਹੀਂ।
ਉਹ ਠੀਕ ਦਾ ਆਓ ਮਾਰੂੰਗਾ।
ਲੈ ਵੀ ਫੜਿਆ ਗਿਆ ਵਿਸ਼ਨੂੰ। ਵਿਸ਼ਨੂੰ ਕਰੂਗਾ ਹੁਣ ਕਿ ਤੂੰ ਜਾਣ ਵੀ ਕਰੂਗੀ। ਜਾਣ ਵੀ ਦਾਈ ਆ ਗਈ ਹਨਾ। ਹਾਂ, ਜਾਣ ਵੀ ਦਾਈ ਆ ਗਈ।
ਜਾਂ ਵੀ ਤਾਰਾ ਬਾਈ ਜੁਗਿੰਦਰ।
ਉਹ ਕਿਆ ਬਾਤ ਹੈ, ਬੜੇ ਪਤਲੇ ਪਤਲੇ ਆਲੂ ਕੱਟੀ ਜਾਂਦੇ। ਓਏ ਹੋਏ, ਮੋਏ ਮੋਏ।
ਚਾਚੂ, ਜਾਣੇ ਦੀ ਵੀਡੀਓ ਬਣਾ ਲੈ ਇੱਧਰ ਨੂੰ।
ਚਲੋ ਜੀ, ਜਾਨਵੀ ਦੀ ਵੀਡੀਓ ਬਣਾਈ ਆ ਜਾ ਬਈ। ਚਲੋ ਦੇਖਦੇ ਆ ਜਾਨਵੀ ਲੱਭ ਪਾਉਂਦੀ ਕਿ ਲੱਭ ਪਾਉਂਦੀ। ਜਾਨਵੀ ਐਂਟਰ ਹੁੰਦੀ ਹੋਈ ਗੇਟ ਦੀ ਤਰਫ, ਫਿਰ ਲੈਫਟ ਸਾਈਡ ਅੰਦਰ ਕਮਰੇ 'ਚ ਵੜ ਰਹੀ ਹੈ। ਜਾਨਵੀ ਦੇਖਦੀ ਐਕਸਪ੍ਰੈਸ ਕਰਦੀ ਹੈ ਕਿ ਨਹੀਂ ਕਰਦੀ, ਕਿ ਥੱਪਾ ਲੈਂਦੀ ਹੈ।
ਇੱਥੇ ਕੋਈ ਹੈਗਾ ਵਾਸ਼ਰੂਮ ਚ? ਇੱਥੇ ਸभी ਭਈਆ ਨਿਕਲਿਆ ਵਾਸ਼ਰੂਮ ਵਿੱਚ।
ਆਇਆ ਵੀ ਐਵੇਂ।
ਵਰਦਾ।
ਉਹ ਤੂੰ ਲੁਕਦਾ ਹੀ ਵਾਸ਼ਰੂਮ ਜਾਵੇਂ।
ਨਹੀਂ, ਮੇਰੇ ਦੋ ਹੋ ਗਏ।
ਯਾ ਓਏ ਅੜੀ,
ਓਏ ਨਹੀਂ, ਮੈਂ ਪਹਿਲੀ ਵਾਰ ਜਦੋਂ ਲੱਭ ਲੈਣਾ ਇਹਨਾਂ ਨੂੰ, ਕੋਈ ਟੈਨਸ਼ਨ ਨਹੀਂ।
ਜਾ ਓਏ ਅੜੀ,
ਆਹ ਗੱਲ ਮਾੜੀ ਸ਼ਰੇਆਮ ਮਾੜੀ।
ਜਾ ਵੀ ਅੜੀ।
ਐਕਸੈਸ ਵਿਸ਼, ਐਕਸੈਸ ਵਿਸ਼ਨੂੰ, ਐਕਸੈਸ ਵਿਸ਼ਨੂੰ ਸਹੀ ਵਿੱਚ।
ਆਹ ਗੱਲ
ਆਇਆ ਵੀ ਵਿਸ਼ਨੂੰ, ਬਾਹਰ ਆ ਜਾ।
ਮਾੜੀ ਤੋਂ ਕੋਈ ਦੱਸਿਆ ਯਾਰ।
ਮੈਂ ਕੋਈ ਨਹੀਂ ਦੱਸਿਆ। ਇਹਦੀ ਬਾਂਹ ਦਿਖੀ ਜਾਂਦੀ ਇੰਨੀ ਬੜੀ ਇੱਧਰ ਦੀ।
ਆਏ
ਹਾਂ, ਦਿਖ ਰਹੀ ਸੀ।
ਹਾਂ, ਐ ਥੋੜੀ ਪਿੱਛੇ ਦੀ ਭੱਜ ਕੇ ਆ ਜਾਓ। ਹਾਂ
ਪਲੀਜ਼ ਪਾਪਾ ਕਰਦੀ।
ਬਾਈ ਮੇਰੀ ਆ ਤੇ
ਮੇਰਾ ਨਾਮ ਦੇਵ ਹੈ।
ਓਏ ਇੱਥੇ ਖੜੋ। ਹਾਂ ਦੇਵ, ਇੱਥੇ ਖੜ ਜਾਓ, ਇੱਥੇ ਖੜ ਜਾਓ, ਬਸ ਰੋਲਾ ਨਹੀਂ ਪਾਣਾ।
ਦੇਵ ਦੇਵ
ਫ੍ਰੀ ਫਾਇਰ 100 ਰੁਪਏ ਦਾ ਟੌਪ ਅਪ ਕਰਵਾਉਂਗਾ।
ਚਲੋ ਵੀ। ਹਾਂ
ਰੱਬਾ, ਦੇਵ ਦਾ ਮੈਨੂੰ ਪਤਾ ਵੀ ਨਹੀਂ।
ਯਾਰ ਦਾਈ ਮੇਰੀ ਆ, ਦੇਵਾ ਨਾ ਕਰਦੀ।
ਓਏ ਨੋਨੇ, ਇੱਥੇ ਬੈਠ ਤੂੰ, ਭੁਲੇਖਾ ਪਾਏਗਾ ਜਵਾਕੜੀ ਨੂੰ। ਇੱਥੇ ਬਹਿ ਜਾ ਦੋਨੇ, ਐ ਨਹੀਂ ਪੈਣਾ। ਗੁੱਗੂ ਵੀਡੀਓ ਚਾਹੀਏ ਨਹੀਂ, ਪਾਪਾ ਬੋਲਣਗੇ, ਮੰਮੀ ਕਹਿਣਗੇ ਬਿਮਾਰ ਹੋ ਜਾਈਂ, ਖੜੀ ਹੋ।
ਮੈਂ ਤਾਂ ਪੁਸ਼ ਅਪ ਕਰ ਰਿਹਾ। ਟਰਾਈ ਕਰੀਏ ਵੈਸੇ।
ਤੂੰ ਇੱਥੇ ਨਹੀਂ ਆਂਦਾ ਕੋਈ ਪਿੱਛੇ ਤੇਰੇ ਟੈਨਸ਼ਨ ਵਾਲਾ।
ਮੇਰੀ ਆ ਦਾਈ ਯਾਰ।
ਹਾਂ, ਕਿੱਥੇ ਗਿਆ?
ਮੋਏ ਮੋਏ।
ਗੈਪ ਹੀ ਹੋ ਗਿਆ ਹਨਾ, ਹਨਾ ਗੈਪ ਹੋ ਗਿਆ।
ਯਾਰ ਸਾਰੇ ਕਮਰੇ ਚ ਲੱਭ ਲਏ, ਇੱਕ ਕਮਰੇ ਚ ਨਹੀਂ ਲੱਭਿਆ ਬਸ ਆਵੇ ਵਿੱਚ।
ਹਾਂ
ਇਹ ਚ ਪੱਕਾ ਹੋ ਸਕਦਾ, ਪੱਕਾ।
ਰਾਕੀ, ਆਪਾਂ ਡੰਡਾ ਇਹ ਦਰਵਾਜ਼ੇ ਵਿੱਚ ਖੜਾ ਕਰਤਾ ਸੀ ਨਾ
ਕੀ ਸੀ?
ਦੇਵ।
ਉਹ ਵਾਲਾ। ਹਾਂ, ਲੈ ਵੀ ਚਲੋ ਵੀ ਚੱਲ ਵੀ, ਹੁਣ ਉਹ ਵੀ ਦੀ ਵਾਰੀ ਆ ਗਈ।
ਚਲੋ ਵੀਡੀਓ ਬਣਾਓ ਜਲਦੀ ਵੀ।
ਵੀਡੀਓ ਬਣੀ ਜਾਂਦੀ ਹੈ। ਲੈ ਵੀ ਅਭੀ ਆ ਰਿਹਾ ਹੁਣ, ਹੁਣ ਅਭੀ ਦੇਖਦੇ ਆ ਲੱਭ ਪਾਉਂਦਾ ਕਿ ਲੱਭ ਪਾਉਂਦਾ।
ਕਿਹਨੇ ਮੇਰਾ ਦਿਲ ਲੁੱਟਿਆ?
ਤੂੰ ਕਿੱਥੇ ਜਾਜੀ ਦੀ ਬਣ ਗਿਆ? ਤੈਨੂੰ ਬੜੀ ਯਾਦ ਆਈ ਜਾਂਦੀ ਅੱਜ ਜਾਜੀ ਦੀ।
ਐ ਬਚਾ ਲਈ।
ਲੈ ਵੀ ਜਾਨ ਵੀ ਫੜੀ ਗਈ, ਜਾਨ ਵੀ ਤੇ ਖੜ ਜਾ ਬਈ। ਡਰ ਗਿਆ ਵੀ, ਡਰ ਗਿਆ।
ਬਈ ਸਾਫਾ ਕਰ ਦਿਓ।
ਦੇਖਦੇ ਆ ਇਹ ਜੇ ਸਾਂ ਅੰਦਰ ਵੜਦਾ, ਅੰਦਰ ਤਾਂ ਵੜਦਾ ਹੀ ਨਹੀਂ ਇਹ ਤਾਂ ਡਰੀ ਜਾਂਦਾ। ਹਾਂ
ਐ ਮੇਰਾ ਦੇਵ।
ਐਕਸਪ੍ਰੈਸ ਦੇਵ ਹੋ ਗਿਆ ਵੀ, ਦੇਵ ਹੋ ਗਿਆ।
ਧੱਕਾ ਗਿਆ।
ਉਹ ਪਿਛਲੇ ਥੱਪਾ ਕਰਦਾ। ਹੋ ਗਿਆ ਬਈ, ਥੱਪਾ ਹੋ ਗਿਆ, ਥੱਪਾ ਹੋ ਗਿਆ ਬਈ, ਹੋ ਗਿਆ ਥੱਪਾ ਹੋ ਗਿਆ। ਉਹ ਮੈਨੂੰ ਮਜ਼ਾ ਹੀ ਆਉਂਦਾ ਵੀਡੀਓ ਬਣਾ ਕੇ ਇਹਨਾਂ ਦੀ।
ਉਦੋਂ ਬਾਅਦ ਸਿੱਕਾ ਤੁਸੀਂ ਮਾਰੋ।
ਬੜਾ ਬੋਲਦੀ ਆ ਤੂੰ, ਬੜਾ।
ਇਹਨੇ ਮੁੱਕੀ ਮਾਰ ਲਈ।
ਗੇਮ ਖੇਡਦੇ ਹੋਏ ਸਭ ਤੋਂ ਜ਼ਿਆਦਾ ਰੋਂਦਾ ਕੌਣ ਹੈ? ਹਾਂ, ਇਹ ਰੋਂਦਾ।
ਪਹਿਲਾਂ ਨਾਲੇ ਕਹੂ ਖੇਡੋ ਖੇਡੋ ਖੇਡੋ, ਫਿਰ ਜਦੋਂ ਉਹ ਖੇਡਣ ਲੱਗ ਜਾਂਦੇ ਆ, ਫਿਰ ਚੀਕਾਂ ਮਾਰਦਾ।
ਹਾਂ ਹਾਂ ਹਾਂ,
ਐਸੇ ਨਾ ਜਾਇਆ ਯਾਰ ਕੀ ਯਾਰ
ਕੋਈ ਧੱਕਾ ਕਰ ਦੇਣਾ
ਹੱਥ ਲੱਗ ਗਿਆ।
ਉਹ ਕਿਹੜਾ ਲੱਗਿਆ?
ਨਹੀਂ ਲੱਗਿਆ, ਨਹੀਂ ਲੱਗਿਆ ਵੀ, ਨਹੀਂ ਲੱਗਿਆ।
ਮੈਂ ਕਿਹਾ ਲੱਗ ਜਾਣਾ ਸੀ।
ਜਮਾ ਨਹੀਂ ਲੱਗਿਆ।
ਹੂੰ
ਕੁੜੀ ਕੁੜੀ
ਨਾ ਬਈ, ਮੋਟਰਸਾਈਕਲ ਪਿੱਛੇ ਲੁਕਣਾ।
ਕਨਫਿਊਜ਼ਨ ਕਨਫਿਊਜ਼ਨ ਕੌਣ ਸਾਡੇ ਦੁਕਾਨ ਹੈਗਾ ਪਰ ਇਧਰੋਂ ਨਹੀਂ। ਇਹ ਮੈਨੂੰ
ਗਿੱਧਾ ਪਾ ਸਜਣਾ, ਗਿੱਧਾ ਪਾ ਸਜਣਾ, ਗਿੱਧਾ ਪਾ ਸਜਣਾ।
ਓਏ ਗੇਟ ਨਹੀਂ,
ਅੱਛਾ ਕੋਈ ਤਾਂ ਹੈਗਾ ਬਈ, ਇਹਨੂੰ ਬਾਹਰ ਦਿਖੀ ਨਹੀਂ ਕਿਸ ਦੀ, ਪਰ ਫੇਰ ਵੀ ਸਾਈਡ ਤੇ
ਸੋਚ
ਉਹ ਇੱਧਰ ਕੋਈ ਹੈਗਾ। ਮੈਨੂੰ ਦਿਸਦੀ ਨੱਕ ਦੀ ਬਾਹਰ ਉਸ ਤਾਂ ਆਇਆ ਬਾਹਰ।
ਵਿਸ਼ਨੂੰ ਡਰੀ ਜਾਂਦਾ ਅੰਦਰ ਵੜਨ ਲੱਗੇ। ਦੇਖੀ ਕਿੱਡੀ ਖਾਸ ਗੱਲ ਹੈ, ਬਸ ਅਭੀ ਹੋ ਸਕਦਾ ਤੇ ਹੋਰ ਕੀ ਹੈ।
ਵਿਦਾ ਉਹ ਕੀ ਆ ਦੇਵ ਮੇਰੇ ਹਿਸਾਬ ਨਾਲ ਤਾਂ ਅਭੀ ਭਈਆ।
ਦੇਵ ਅੱਛਾ
ਹਾਂ, ਇੰਨਾ ਜ਼ੋਰ ਵੀ ਹੈ ਸੀ।
ਹੈ ਨਾ, ਉਹ ਕੀ ਹੋ ਸਕਦਾ ਇਹਨਾਂ ਜੋ
ਇੰਨਾ ਜ਼ੋਰ ਤਾਂ ਵੀ ਮੇਰੇ ਚ ਵੀ ਹੈਗਾ। ਓ ਯਾਰ ਕਿਸ ਦੀ ਮੂੰਹ ਦਿਖ ਗਿਆ ਯਾਰ, ਸਾਰਾ ਮੂਡ ਖਰਾਬ ਕਰਤਾ। ਐਸਾ
ਬਸ ਫਿਰ ਆਇਆ ਵੀ ਦੇ ਬਾਹਰ ਆਇਆ। ਕੀ ਹੈ?
ਨਾਨੀ ਉਹਨਾਂ ਨੇ ਖਿਲਾਇਆ।
ਕੀ ਸੀ ਯਾਰ ਪਿੱਛੇ?
ਪਤਾ ਨਹੀਂ।
ਕੌਣ ਲੈ ਗਿਆ? ਕੌਣ ਲੈ ਗਿਆ?
ਪਤਾ ਹੀ ਨਹੀਂ, ਜਾਨ ਵੀ ਲੈ ਕੇ ਆਈ ਹੈ ਬਾਹਰੋਂ।
ਕਿਹਨੇ ਦਿੱਤੇ?
ਨਾਨੀ ਮੈਂ ਦਿੱਤਾ ਵਾ, ਨਾਨੀ ਮੈਂ ਕਹਿੰਦੇ ਕੋਈ ਦੇ ਕੇ ਗਿਆ।
ਖੜ ਤਾਂ ਜਾਓ।
ਖਾ ਕੇ ਦੇਖੋ।
ਉਹ ਪੁੱਤ ਇੰਨਾ ਕੁ ਦਾ ਪੀਸ ਹੈ, ਕੌਣ ਕੌਣ ਖਾਊਗਾ ਉਹਨੂੰ?
ਇਹ ਤਾਂ ਉਹ ਹੈ ਪੈਨ ਕੇਕ।
ਵਾਫਲ ਹੈ ਜੀ। ਵੋਫਲ ਆ ਕੈਨ ਕੇਕ ਆ, ਕੌਣ ਕੇਕ ਆ, ਪਤਾ ਨਹੀਂ ਕੀ ਆ।
ਆ ਲੈ, ਖਾ ਕੇ ਦੇਖ ਪਹਿਲਾਂ, ਖਾ ਕੇ ਦੇਖ।
ਇਹ ਬੱਚੇ ਵਿਕ ਰਹੇ ਦੇਖੀ ਬੱਚੇ।
ਸਵਾਦ ਹੈ।
अभी अभी भी आयो, खा लो।
ਖਾਏ ਖਾਏ।
ਉਹ ਪੁੱਤ ਭੋਰਾ ਦਾ ਜੀ ਆ ਉਹ।
ਖੜ ਜਾ ਇੱਕ ਮਿੰਟ, ਦੇਨੀ ਆ ਯਾਰ।
ਚੱਲ ਅੰਦਰ ਜਿਹੜਾ ਲਈ ਜਾਂਦਾ ਬਾਹਰ, ਚੱਲ ਬਾਹਰ।
ਸਿੱਟ ਨਾ ਲਈ, ਪਹਿਲੇ ਮੈਂ ਕਹਤਾ।
ਕੀ ਸਿਸਟਰ ਹੈ?
ਦੇਖੋ
ਆ ਲੈ, ਤੂੰ ਵੀ ਲੈ ਲੈ, ਲੈ ਦਿਓ। ਆ ਲੈ।
ਗਾਇਸ ਗਾਇਸ, बहुत टेस्टी है, बहुत टेस्टी।
ਦੇਖੋ ਗਾਇਸ, ਕਿੰਨਾ ਬੜਾ ਪੀਸ ਦੇ ਕੇ ਗਿਆ ਤੇ ਕਿੰਨੇ ਸਾਰਿਆਂ ਨੇ ਵੰਡ ਲਿਆ।
ਰਹਿ ਗਿਆ ਆ ਲੈ ਵੀ।
ਟੇਸਟੀ ਆ।
ਹੋਰ ਕਿੱਥੇ ਹੈਗਾ?
ਹਾਂ, ਅਸੀਂ ਨਹੀਂ ਖਾਣਾ। ਹਾਂ, ਲਾਇਆ ਹੋਰ ਦਾ।
ਅਸੀਂ ਵੀ ਦੇਖ ਲਈ ਖਾ ਕੇ ਹੈਗੀ ਹੈ।
ਤੁਸੀਂ ਤਾਂ ਖਾਂਦੇ ਰਹਿੰਦੇ ਹੋ, ਤੂੰ ਖਾਧਾ ਨਹੀਂ ਪਹਿਲਾਂ ਕਦੇ? ਝੂਠ ਬੋਲਦਾ ਨਾਲੇ।
ਗੁੱਗੂ ਨੂੰ ਕਿਵੇਂ ਪਤਾ ਹੈ? ਗੁੱਗੂ ਕੀ ਤੈਨੂੰ ਕਿੱਥੇ ਖਾਇਆ ਤੈਨੇ ਪਹਿਲਾਂ? ਫਿਰ ਤੈਨੂੰ ਕਿਵੇਂ?
ਉਹ ਤਾਂ YouTube ਤੇ ਦੇਖਿਆ। ਅਠਾਈ ਦੇ।
ਟੇਸਟੀ ਹੈ।
ਔਰ ਅੱਗੇ ਲੁੱਕ ਜਾ ਕੇ ਤੂੰ ਲੁਕਦੀ ਨਹੀਂ।
ਸਵਾਦ ਆ ਨਾ?
ਫਿਰ
ਸਵਾਦ ਲੱਗਿਆ ਗੁੱਗੂ?
ਆ ਲੈ।
ਗੁੱਗੂ, ਤੈਨੂੰ ਕਿਵੇਂ ਪਤਾ ਲੱਗਿਆ?
ਫੋਨ ਚ ਦੇਖਿਆ ਸੀ।
ਆ ਲੈ, ਖਾ ਲੈ ਹੁਣ।
ਇਹ ਕੀ ਹੈ?
ਨਹੀਂ ਮੇਰੇ ਪਾਪਾ ਨਹੀਂ ਆਏ, ਤੇਰੇ ਪਾਪਾ ਤੂੰ ਚੱਲਣਾ।
ਲੜ ਪਏ ਬਈ।
ਕੀ ਹੋਇਆ?
ਮੈਂ ਦੱਸਦੀ ਆ, ਮੈਂ ਦੱਸਦੀ ਆ।
ਪੁੱਤ, ਨਹੀਂ ਦਾਈ ਦਿੰਦੀ, ਕੋਈ ਹੋਰ ਦੇ ਦੋ ਦਾਈ, ਇਹਦੇ ਵਿੱਚ ਕੀ ਹੈ? ਨੱਕ ਚੋਂ ਕਿਉਂ ਚੂਹੇ ਕੱਢੀ ਜਾਂਦਾ? ਵੀਡੀਓ ਬਣੀ ਜਾਂਦੀ ਆ ਇੱਥੇ।
ਮੈਂ ਤਾਂ ਹੀ ਦੇਣਾ, ਮੈਂ ਨਹੀਂ ਖੇਡਣਾ, ਮੈਂ
ਆਪਾਂ ਖੇਡਦੇ ਆ ਬਾਈ। ਮੈਂ ਤਾਂ
ਨਹੀਂ ਖੇਡਣਾ ਨੂੰ ਕਿਉਂ ਤੁਸੀਂ ਕਹਿ ਰਹੇ ਹੋ ਖੇਡਣ ਵਾਸਤੇ ਬਈ? ਹਾਂ।
ਨਹੀਂ ਕਿਹਾ, ਨਹੀਂ ਕਿਹਾ, ਨਹੀਂ ਕਿਹਾ, ਨਹੀਂ ਕਿਹਾ, ਨਹੀਂ ਕਿਹਾ, ਨਹੀਂ ਕਿਹਾ, ਨਹੀਂ ਕਿਹਾ।
ਨਹੀਂ।
ਆ ਫਿਰ ਨਹੀਂ ਖੇਡਣਾ।
ਫਾਲਤੂ ਨਾ ਚੰਬੜਿਆ ਕਰ।
ਮੈਂ ਕੀ ਕਿਹਾ, ਮੈਂ ਕਿਦੋਂ
ਆ ਚੁੱਪ ਕਰ ਜਾ ਪੁੱਤ, ਚੁੱਪ ਕਰ ਜਾ। ਬਹੁਤ ਸ਼ਾਬਾਸ਼, ਕੁਛ ਨਹੀਂ ਹੁੰਦਾ, ਖੇਡਦੇ ਖੇਡਦੇ ਥੋੜੀ ਮੋਟਾ ਹੁੰਦਾ। ਮੈਨੂੰ ਪਤਾ ਨਹੀਂ ਕਿਹਾ, ਕੋਈ ਗੱਲ ਨਹੀਂ। ਹੁਣ ਉਹ ਕਦੇ ਕਦੇ ਜਜ਼ਬਾਤਾਂ ਚ ਆ ਜਾਂਦੀ ਹੈ, ਪੁਰਾਣੀ ਗੱਲਾਂ ਜਾ ਕਰਨ ਲੱਗ ਜਾਂਦੀ ਆ ਉਹ।
ਨਹੀਂ, ਨਹੀਂ।
ਸਾਰੇ ਪਰ ਛੁਪ ਜਾ।
ਜੈ ਸ਼੍ਰੀ ਰਾਮ ਭਾਬੀ ਜੀ। ਭਾਬੀ ਗੁੱਗੂ ਅੱਜ ਜਵਾਕਾਂ ਨਾਲ ਸਾਰੇ ਆਪਸ ਚ ਲੜ ਪਏ।
ਮੈਂ ਇੱਧਰ ਨਹੀਂ ਆਉਂਗਾ ਕੱਲ।
ਪਾ ਕੇ ਦੇਖ ਕੇ ਲੈ ਕੇ।
ਲੋ ਜੀ, ਗੁੱਗੂ ਦੁਬਾਰਾ ਬੋਲ।
ਮੈਂ ਕੱਲ ਇੱਧਰ ਨਹੀਂ ਆਉਂਗਾ।
ਪੱਕਾ? ਵੀਡੀਓ ਚ ਆ ਗਿਆ, ਦੇਖ ਲੈ ਹੁਣ ਤੂੰ। ਹੈਂ, ਸਾਰੇ ਜਾਣਦੇ ਤੈਨੂੰ।
ਇਹ ਵੀ ਸ਼ਰਾਰਤਾਂ ਕਰਦੀ ਸੀ।
ਚਲੋ ਜੀ, ਕੋਈ ਗੱਲ ਨਹੀਂ, ਚੱਲ ਦੇਖਦੇ ਆ ਫਿਰ, ਹਨਾ?
ਅੱਜ ਕੀ ਕੀਤਾ ਗੁੱਗੂ ਨੇ? ਲਾਦੀ
ਕੀ?
ਕੁਛ ਨਹੀਂ ਕੀਤਾ।
ਅੱਛਾ, ਉਹ ਖਾਇਆ ਸੀ ਜਵਾਕਾਂ ਨੂੰ ਸਵਾਦ ਲੱਗਿਆ।
ਹਾਂ, ਉਹ ਤਾਂ ਨਾ ਮਾਮੂ ਨੇ ਮੰਗਾਏ ਸੀ ਪੁੱਤ, ਦੋ ਸੈਂਪਲ ਸੀ।
ਉਹ ਟੇਸਟੀ।
ਨਹੀਂ ਮੰਮੀ, ਇਹ ਰਾਜੂ ਤੋਂ ਨਹੀਂ ਲਿਆਂਦਾ।
ਇਹ ਮੰਮੀ ਕਿਲੇ ਜਾਂਦੇ ਨੂੰ ਦੁਕਾਨ ਹੈ ਉੱਥੇ।
ਭੂਆ ਜੀ ਦਾ ਘਰ ਨਹੀਂ ਹੈ ਪੁਰਾਣੀ ਪੁਰਾਣਾ?
ਇੱਕ ਵਾਰ ਅਸੀਂ
ਗਲੀ ਦੇ ਸਾਹਮਣੇ ਹੀ।
ਅੱਛਾ, ਨਵਾਂ ਲੈ ਕੇ ਆਂਦਾ। ਓਹੋ ਮਾਈ, ਕੀ ਬਾਤ ਹੈ ਦੀਦੀ।
ਕਲਰ ਵੀ ਬਹੁਤ
ਇਹ ਦੋ ਸੀ।
ਹਾਂ, ਕਲਰ ਸੋਹਣਾ।
ਜਿਹਾ ਹੀ ਲੱਗਿਆ ਉੱਥੇ
ਇੱਕ ਕਿੱਧਰ ਹੈ?
ਹਾਂ, ਨਾਲ ਸ਼ੋਲ ਹੈ।
ਵਧੀਆ ਵਧੀਆ।
ਕਿੱਧਰ ਹੈ?
ਚਲੋ।
ਦੋ ਲੈ ਕੇ ਆਏ ਸੀ ਪਾਪਾ, ਵਾਫਲ ਕਹਿੰਦੇ ਨੇ ਉਹਨੂੰ, ਬਹੁਤ ਟੇਸਟੀ।
ਸਾਨੂੰ ਤਾਂ ਨਾਮ ਹੀ ਨਹੀਂ ਪਤਾ ਸੀ।
ਮੈਨੂੰ ਤਾਂ ਵਾਫਲ ਹੈ, ਅਸੀਂ ਟੀਵੀ 'ਚ ਦੇਖਦੇ ਹੁੰਦੇ ਆ।
ਇਹ ਕਹਿੰਦੀ ਇਹ
ਪਾਪਾ ਕਹਿੰਦੇ ਸੈਂਪਲ ਆ, ਕੱਲ ਨੂੰ ਮੈਂ ਇੱਧਰ ਹੀ ਆਰਡਰ ਕਰ ਦੂੰਗਾ, ਇੱਧਰ ਆਣਗੇ ਖਾ ਲਿਓ ਸਾਰੇ ਜਣੇ।
ਮੈਂ ਇਹਨਾਂ ਲੜੀ ਜਾਂਦਾ, ਮੈਂ ਕਿਹਾ ਤੈਨੂੰ ਨਾਮ ਕੀ ਪਤਾ, ਤੁਸੀਂ ਖਾਦਾ? ਮੈਂ ਕਿਹਾ, ਇਹ ਕਹਿੰਦੇ ਨਹੀਂ ਅਸੀਂ ਖਾਦਾ ਨਹੀਂ।
ਅਸੀਂ ਨਾ ਟੀਵੀ 'ਚ ਇਹ ਉਹ ਅੰਗਰੇਜ਼ ਨਹੀਂ ਦੇਖਦੀ ਹੁੰਦੀ?
ਹਾਂ ਹਾਂ ਹਾਂ।
ਉਹ ਬਣਾਉਂਦੇ ਹੁੰਦੇ ਨੇ ਗੁੱਗੂ ਔਰ ਮੈਂ ਕਿੰਨੀ ਵਾਰ ਜਿਵੇਂ ਆਪਣੇ ਕੋਲ ਟੋਸਟਰ ਨਹੀਂ ਹੈ ਬਿਜਲੀ ਵਾਲਾ, ਉਵੇਂ ਹੀ ਵਾਫਲ ਵਾਲਾ ਹੁੰਦਾ, ਉਵੇਂ ਵਿੱਚ ਲਾਈਨਸ ਹੁੰਦੀਆਂ ਨੇ, ਉਹਦੇ ਉੱਪਰ ਰੱਖ ਦਿੰਦੇ ਆ, ਉਵੇਂ ਹੀ ਛਪ ਜਾਂਦਾ।
ਅਸੀਂ ਇਹ ਵੀ ਪੁੱਛਿਆ, ਮੈਂ ਕਿਹਾ ਦਿਖਾਇਆ।
ਫਿਰ ਉਹਦੇ ਵਿੱਚੋਂ ਭਰਦੇ ਨੇ ਚੀਜ਼ ਵਗੈਰਾ, ਕੀ ਲਗਾਉਂਦੇ ਨੇ ਉੱਪਰ? ਚਾਕਲੇਟ, ਸ਼ਹਿਦ ਵੀ ਲਗਾਉਂਦੇ ਨੇ ਉੱਤੇ।
ਹਾਂਜੀ, ਮੈਂ ਉਹ ਲੱਗੇ।
ਨਹੀਂ, ਸਵਾਦ ਸੀਗਾ, ਟੇਸਟੀ ਬਹੁਤ ਸੀ।
ਵਗੈਰਾ ਦੀ ਹੁੰਦੀ ਹੈ।
ਅਸੀਂ ਤਾਂ ਸਾਰੇ ਇੱਧਰ ਦਿਖਾ।
ਅਭੀ ਉਹ ਪੀਸ ਦੇਖੋ, ਸਾਰਿਆਂ ਨੇ ਵੰਡ ਲਿਆ। ਮੈਨੇ ਹਾਂ, ਮੈਂ, ਰਾਖੀ, ਰਾਧਿਆ, ਵਿਸ਼ਨੂੰ, ਦੇਵ, ਅਭੀ, ਜਾਨਵੀ, ਇੰਨਾ ਕਿ ਵੀ ਸੱਤ ਜਣ ਨੇ ਵੰਡਿਆ ਸੀ ਹਨਾ।
ਚਾਚੂ ਦਾ ਕੋਈ ਪੈਕਿਆ ਸੀ, ਉਹਨਾਂ ਨੇ ਮੈਨੂੰ ਦਿੱਤਾ।
ਉਹ ਚਾਚੀ ਦਾ ਸੀਗਾ, ਚਾਚੀ ਕਹਿੰਦੇ ਦੇ ਦੋ। ਚਾਚੂ ਨੇ, ਚਾਚੂ ਤਾਂ ਚਾਚੂ ਨਹੀਂ ਦਿੰਦੇ ਕੁਛ ਵੀ, ਚਾਚੂ ਤਾਂ ਉਹ ਖਾ ਜਾਂਦੇ ਆ। ਚਾਚੂ ਦੀ ਢਿੱਡ ਦੀ ਕਿੱਡੀ ਵੱਡੀ ਢਿੱਡੀ ਆ ਇਹਦੇ।
ਕੱਲ ਨੂੰ ਖਾਵਾਂਗੇ, ਸਾਰੇ ਲਈ ਆ ਰਹੇ ਕੱਲ।
ਹਾਂ।
ਚਾਕਲੇਟ ਵਾਲਾ ਵੀ ਹੈ।
ਕੱਲ ਦੇ ਇੱਧਰ ਆਉਣਗੇ, ਗੁੱਗੂ ਦੇ ਇੱਧਰ ਆਂਦੀ ਨਹੀਂ। ਤੂੰ ਤਾਂ ਕਿਹਾ ਮੈਂ ਆਂਦੀ ਨਹੀਂ, ਮੈਂ ਬਦਲ ਗਈ। ਇਹ ਕੀ ਕਿਹਾ ਸੀ ਰਾਖੀ ਨੇ ਹੁਣ ਵੀ ਮੈਂ ਨਹੀਂ ਕਿਹਾ ਸੀ ਨਾ ਜਾਨਵੀ, ਮੈਂ ਨਹੀਂ ਆਂਦੀ ਕੱਲ ਨੂੰ। ਹਾਂ, ਠੀਕ ਹੈ ਭਾਬੀ, ਹੈ ਆਊਗਾ ਪੁੱਤ। ਹਾਂ। ਗੁੱਗੂ ਕੀ ਲੈ ਕੇ ਆਇਆ ਓਏ?
ਫਲੋਟਿੰਗ ਪੈਨ।
ਉਹੀ ਜਿਹੜੇ ਮੈਂ ਉੱਤੇ ਕਹਿ ਰਿਹਾ ਸੀ, ਜਿਹੜੇ ਪਾਣੀ 'ਚ ਚੱਲਦੇ ਆ। ਕਿਵੇਂ ਚੱਲਦੇ ਆ? ਚਲੋ ਦੇਖੀਏ ਆਪਾਂ।
ਮੈਂ ਤਾਂ ਆਪ ਨਹੀਂ ਦੇਖਿਆ ਕਿ ਇੰਨੇ ਵੱਡੇ ਹੋ ਗਏ।
ਚੱਲ ਚਲਾ ਕੇ ਦਿਖਾ। ਉੱਤੇ ਬੈਠਣਾ ਚੜ ਕੇ। ਚਮਚ ਤਾਂ ਲੈ ਕੇ ਨਹੀਂ ਆਇਆ। ਉਸ ਲਿਆ।
ਹੱਥ ਨਹੀਂ ਚੱਲਦੇ ਗੁੱਗੂ।
ਉਹ ਨਹੀਂ, ਹੱਥ ਨਹੀਂ ਵਾਲੇ ਹੁੰਦੇ ਖੈ ਕਮਲੀ।
ਹੱਥ ਨਹੀਂ ਚੱਲਦੇ।
ਉਹ ਨਹੀਂ ਯਾਰ ਬੁੱਗੂ, ਕੀ ਗੱਲ ਕਰਦਾ ਯਾਰ।
ਉਹ ਵੀ ਇਹਨੇ ਤਾਂ ਹਾਰਟ ਬਣਾਤਾ।
ਪਾਣੀ ਕਿੱਥੇ ਆ?
ਆਹ ਸੀ ਕੋਲੀ ਚ।
ਅੱਛਾ, ਪਾਣੀ ਨਾ ਚੱਲਦੇ ਆ।
ਖਰਾਬ ਹੋ ਗਏ।
ਨਹੀਂ, ਖੜ ਜਾ।
ਖਰਾਬ ਹੋ ਗਏ।
ਅੱਛਾ, ਐਂ ਚੱਲਦੇ ਆ।
ਇਹਨੂੰ ਪੁੰਜਾ।
ਪਰ ਗੱਲ ਜੀ ਬਣੀ ਨਹੀਂ।
ਇਹਨੂੰ ਪੁੰਜੀਏ।
ਗੱਲ ਜੀ ਬਣੀ ਨਹੀਂ, ਮੈਨੂੰ ਲੱਗੀ ਨਹੀਂ ਗੱਲ ਜੀ ਬਣੀ। ਕੀ ਬਣਿਆ ਇਹ? ਇਹ ਤਾਂ ਹੋਰ ਹੀ ਕੀੜਾ ਜਿਹਾ ਬਣ ਗਿਆ।
ਵੈਸੇ ਆਪਾਂ ਰਾਉਂਡ ਰਾਉਂਡ ਬਣਾ ਕੇ ਦੇਖਦੇ ਹਾਂ।
ਗੋਲ ਗੋਲ ਅੰਡਾ।
ਬਸ ਐਡਾ ਵੱਡਾ ਹੀ ਕਰਨਾ ਗੋਲ, ਖਤਮ ਹੋ ਜੂ ਪੈਨ।
ਉਹ ਲੱਗ ਤਾਂ ਜਾਣ ਤੋਂ ਫੇਰ ਹੀ ਉਤਰਦਾ ਏ। ਐਵੇਂ ਕਰਕੇ ਉਹਨੇ ਐਵੇਂ ਡੁਬੋਇਆ ਗੁੱਗੂ ਨੇ।
ਲੱਗਦਾ ਤੁਹਾਨੂੰ ਕੰਮ ਜਾ ਹੋਊਗਾ। ਹੈਗਾ ਵੈਸੇ, ਹੈਗਾ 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 ਹੈਗਾ।
ਉਹ ਆ ਗਿਆ ਬਾਹਰ ਦੇ। ਇਹ ਪਾਣੀ 'ਚ ਡੁੱਬਿਆ ਰਹਿਣ ਦੇਣਾ, ਬਾਰ-ਬਾਰ ਨਹੀਂ ਕਰਨਾ।
ये हाथ पे भी लगता है।
ਹਾਂ, ਦੇਖੋ ਰਾਉਂਡ ਰਾਉਂਡ ਹੋ ਗਿਆ ਨਾ।
ਉਹ ਦੇ ਹਾਂ।
गाइस, ये हाथ पे भी लगता है।
ਅੱਛਾ, ਇਹਨੂੰ ਐਵੇਂ ਕਰਕੇ ਹੱਥ ਤੇ ਲਗਾ ਲਓ। ਓਏ ਵਾਹ,
गाइस, ये देखो,
ਆਏ
ਦਿਖਾਈ।
ਹੱਥ ਤੇ ਵੀ ਉਵੇਂ ਛਪ ਗਿਆ ਨਾ।
ਨਹੀਂ ਨਹੀਂ ਨਹੀਂ, ਹੁਣੇ ਲੈ ਜਾਊਗਾ।
आप भी हो सकता। हाँ, ले जाऊंगा आसान नाल।
ਹਾਂ, ਕੀ ਆ ਨਾ ਰਕਸ਼ਾ ਵੀ ਦੇਖ, ਆਪਣੇ ਵੇਲੇ ਕੀ ਸੀ, ਆਪਣੇ ਕੁਛ ਨਹੀਂ ਸੀਗਾ।
ਐਵੇਂ ਦੋ ਦੋ ਵਾਲੇ ਪੈਸੇ ਹੁੰਦੇ ਸੀ।
ਆਪਣੇ ਵੇਲੇ ਤਾਂ ਫੱਟੀਆਂ ਹੁੰਦੀਆਂ ਸੀ, ਫੱਟੀਆਂ ਪੋਚਦੇ ਹੁੰਦੇ ਸੀ ਆਪਾਂ, ਹਨਾ? ਫਿਰ ਉਹ ਹਾਂ, ਫਿਰ ਉਹ ਡੱਬੀ ਲੈ ਕੇ ਜਾਣੀ, ਹਨਾ?
ਪੇਪਰ ਦੇਣ ਜਾਣਾ ਤਾਂ ਵੀ ਦੋ ਦੋ ਲੈ ਇਹ ਹੁਣੇ ਵੀ ਮਹਿੰਗੇ ਆ,
ਇਹਨਾਂ ਨੂੰ ਇਹ ਵੀ ਨਹੀਂ ਪਤਾ ਸ਼ਾਹੀ ਕਿਵੇਂ ਭਰੀ ਦੀ ਹੈ। ਕਹਿੰਦੇ ਸ਼ਾਹੀ ਕੀ ਹੁੰਦੀ ਆ, ਆਪਾਂ ਪੈਨ ਖੋਲ ਕੇ ਸ਼ਾਹੀਆਂ ਭਰ ਦਿੰਦੇ ਸੀ।
ਮਹਿੰਗੇ ਹੋਣੇ।
ਹਾਂ, ਨਹੀਂ, ਉਹ ਮੈਨੂੰ ਯਾਦ ਆ ਫੱਟੀਆਂ ਵਾਲਾ ਸਿਸਟਮ ਜਾਂ ਉਹ ਫੱਟੀਆਂ ਵਾਲਾ ਨਾ
हाँ, 150 दे।
ਉਹ ਦਿਆਰੀਆਂ ਨਹੀਂ ਹੁੰਦਾ ਸੀ, ਉਹ ਆਹ ਕਰਦਾ ਹੁੰਦਾ ਕਹਿੰਦਾ ਗਾਚੀਆਂ ਕੋਲੇ ਉਹ ਨੇ।
ਫੱਟੀਆਂ ਨਹੀਂ, ਉਹ ਤਾਂ ਯਾਦ ਹੈ ਮੈਨੂੰ, ਫੱਟੀਆਂ ਵਾਲਾ ਜ਼ਿਆਦਾ ਯਾਦ ਹੈ। ਉਹ ਫਿਰ ਫੱਟੀ ਪੋਚ ਕੇ ਰੱਖਣੀ, ਫਿਰ ਸਿਰ ਸਿਰ ਨਾ ਕਲਾਸ 'ਚ ਜਾ ਕੇ ਮਿਲਾਣੀ, ਓਏ ਦੇਖੋ ਮੇਰੀ ਫੱਟੀ ਜ਼ਿਆਦਾ ਸਾਫ਼ ਹੈ, ਮੇਰੀ ਫੱਟੀ ਜ਼ਿਆਦਾ ਸਾਫ਼ ਹੈ।
ਨਹੀਂ, ਪੀਲੀ ਦੇਖਦੇ ਹੁੰਦੇ ਸੀ ਕਿਹਦੀ ਫੱਟੀ ਜ਼ਿਆਦਾ ਪੀਲੀ ਹੈ।
ਹਾਂ, ਪੀਲੀ ਰੰਗ ਦੀ ਗਾਚੀ ਲੈਂਦੇ ਹੁੰਦੇ ਸੀ ਨਾ।
ਪੀਲੀ ਦੇਖਦੇ ਹੁੰਦੇ ਸੀ। ਹਾਂ, ਪੀਲੀ ਫੱਟੀ ਦੇਖਦੇ ਹੁੰਦੇ ਸੀ।
ਹੂੰ।
ਅੱਛਾ, ਫਿਰ ਇੱਕ ਦੁਕਾਨ ਤੇ ਨਹੀਂ ਵੀ ਫਲਾਨੇ ਦੇ ਪੀਲੀ ਗਾਚੀ ਆਈ ਵੀ ਆ,
ਹਾਂ, ਉਹਦੇ ਜ਼ਿਆਦਾ ਵਧੀਆ ਹੈਗੀ, ਉਹਦੇ ਲੈ ਕੇ ਆਓ।
ਉਹਦੇ ਪਹੁੰਚਦੇ ਪੀਲੀ ਗਾਚੀ।
ਮੈਂ ਪਤਾ ਗੱਲ ਕਹਿੰਦੀ, ਮੈਂ ਨਾ ਜ਼ਿਆਦਾਤਰ ਐ ਮੋਟੀ ਨਾ ਕਈ ਵਾਰ ਪਤਲੀ ਪਤਲੀ,
ਤੇ ਗੁੱਗੂ, ਗਾਚੀ ਪਤਾ ਕੀ ਹੁੰਦੀ ਹੈ? ਪਤਾ ਗਾਚੀ?
नहीं।
ਅੱਜ ਕੱਲ੍ਹ ਦੇ ਬੱਚੇ ਨੂੰ ਨਹੀਂ ਪਤਾ ਗਾਚੀ ਕੀ ਹੁੰਦੀ ਹੈ।
ਮੈਂ ਨਾ ਪੂਰੀ ਮੋਟੀ ਮੋਟੀ ਐਵੇਂ ਪੂਰੀ ਗਾੜੀ ਗਾੜੀ ਫੇਰ ਲੈਂਦੀ ਵੀ ਜ਼ਿਆਦਾ ਹੋ, ਫਿਰ ਐਂ ਕਰਕੇ ਸਕਾਈ ਜਾਨ ਫੱਟੀਏ ਫੱਟੀਏ ਨਹੀਂ ਸੂਰਜਾ ਸੂਰਜਾ ਫੱਟੀ ਸਕਾ, ਪਤਾ ਨਹੀਂ ਹੋਰ ਕੀ ਗਾਣਾ ਗਾਉਂਦੇ ਹੁੰਦੇ ਸੀ ਨਾ ਐਂ ਕਰਕੇ।
ਸੁੱਕ ਜਾ ਫਟੀ ਤੇ ਜਾ।
ਹਾਂ, ਤੇ ਗਾਚੀ ਖਾਂਦੇ ਵੀ ਹੁੰਦੇ ਸੀ ਨਾਲ।
वाओ वाओ।
ਹਾਂ, ਇੱਕ ਗੱਤ ਸਵਾਦ ਵੀ ਲੱਗਦੀ ਸੀ, ਬਾਕੀ ਮਾੜੀ ਮਾੜੀ ਜਿਹੀ ਖਾਈ ਜਾਣੀ ਪਰ ਜੀਭ ਤੇ ਲੱਗ ਜਾਂਦੀ, ਮੈਂ ਫਿਰ ਆ ਚੱਟੀ ਜਾਂਦੇ ਰਹਿੰਦੇ।
ਹੋਰ ਸਹੀ ਗੱਲ ਹੈ। ਗੁੱਗੂ ਦਾ ਪਤਾ ਨਹੀਂ, ਗੁੱਗੂ ਦਾ ਨਹੀਂ ਪਤਾ ਗਾਚੀ ਕੀ ਹੁੰਦੀ। ਗਾਇਸ, ਆਪਾਂ ਚੱਲੇ ਹਾਂ ਗੁੱਗੂ ਨੂੰ ਛੱਡਣ ਵਾਸਤੇ ਤੇ ਦੇਖੋ ਯਾਰ ਧੁੰਦ ਫੇਰ, ਕੱਲ ਵੀ ਇੰਨੀ ਸੀ, ਅੱਜ ਵੀ ਇੰਨੀ ਹੈ, ਪਰ ਫਰਕ ਇਹ ਹੈ ਕੱਲ ਇੱਥੇ ਸਕੂਟੀ ਖੜੀ ਸੀ, ਕਿਸੇ ਨੇ ਵਿਚਾਲੇ ਖੜਾ ਰੱਖੀ ਸੀ, ਅੱਜ ਸਕੂਟੀ ਹੈ ਨਹੀਂਗੀ। ਤੇ ਕੁੱਤੇ ਭੌਂਕੀ ਜਾਂਦੇ ਆ, ਜਿੰਦਾ ਕੁਛ ਹੈ ਨਹੀਂਗਾ। ਛੱਡ ਕੇ ਆਨੇ ਆ ਗੁੱਗੂ ਨੂੰ। ਹੁਣ ਭਾਈ ਡਿਊਟੀ ਬੰਨੀ ਵੀ ਹੈ, ਕੋਈ ਗੁੱਗੂ ਦਾ ਵੀ ਜੀ ਕਰਦਾ ਬੱਚਿਆਂ ਨਾਲ ਖੇਡਣ ਦਾ, ਫਿਰ ਤਾਂ ਹੀ ਇੱਧਰ ਹੁੰਦੀ ਹੈ, ਫਿਰ ਰਾਤ ਨੂੰ ਉੱਧਰ ਚਲੀ ਜਾਂਦੀ ਹੈ, ਉੱਧਰ ਜਾ ਕੇ ਫਿਰ ਸੋ ਜਾਂਦੀ ਹੈ, ਫਿਰ ਸਵੇਰੇ ਇੱਧਰ ਆ ਜਾਂਦੀ ਹੈ। ਕਿਉਂਕਿ ਉੱਧਰ ਹੁਣ ਤਾਂ ਨਹੀਂ ਜਾਂਦੇ, ਉੱਧਰ ਲੱਗੇ ਹੋਏ ਆ ਮਿਸਤਰੀ, ਮਿਸਤਰੀ ਲੱਗੇ ਕਾਰਨ, ਤੇ ਉੱਧਰ ਹੋਈ ਵੀ ਹੈ ਮਿੱਟੀ ਮਿੱਟੀ, ਫਿਰ ਬੱਚੇ ਬਿਮਾਰ ਹੋਣਗੇ, ਇਸ ਲਈ ਫਿਰ ਬੱਚੇ ਇੱਧਰ ਹੀ ਖੇਡਦੇ ਨੇ। ਫਿਰ ਥੋੜਾ ਟਾਈਮ ਦੁਪਹਿਰੇ ਚਲੇ ਜਾਂਦੇ, 2 ਘੰਟੇ ਉੱਧਰ, ਹਨਾ ਗੁੱਗੂ? ਚਲੋ ਜੀ, ਪਹੁੰਚਣ ਵਾਲੇ ਆ ਬਸ ਆਪਾਂ। ਧੁੰਦ ਧੁੰਦ ਬਹੁਤ ਹੋ ਰੱਖੀ ਹੈ।
ਹੁਣ ਨਹੀਂ ਦੇਤਾ ਹੁਣ
ਲੋ ਗਾਇਸ, ਹੁਣ ਖਾਣੇ ਆਪਾਂ ਰੋਟੀ, ਇੱਕ ਬੁਰਕੀ ਮੈਂ ਖਾ ਗਿਆ ਤੇ ਬਸ, ਹੋਰ ਤਾਂ ਨਹੀਂ ਕੁਛ ਖਾਣਾ। ਦੁਬਾਰਾ ਆਪਾਂ ਮੰਗੇ ਚਾਹ।
ਇੱਕ ਕੰਮ ਤਾਂ ਕਰ ਲੈਣ ਦਿਆ ਕਰੋ ਪਹਿਲਾਂ ਹੀ, ਦੂਜੀ ਪਰ ਮੈਂ।
ਚਲੋ ਗਾਇਸ, ਹੁਣ ਆਪਾਂ ਕਰਦੇ ਹਾਂ ਆਪਣੇ ਬਲੌਗ the and. ਮਿਲਦੇ ਤੁਹਾਨੂੰ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਹੋਵੇਗਾ ਗਾਇਸ। ਜੇ ਵਧੀਆ ਲੱਗਿਆ ਹੋਊਗਾ ਤਾਂ ਲਾਈਕ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਕਰ ਦਿਓ।
ਗਾਇਸ, ਸਾਡੇ ਉਹ ਵੀ ਆ ਗਏ। ਕੀ ਖਾਇਆ ਸੀ ਆਪਾਂ? ਕੀ ਖਾਇਆ ਸੀ ਆਪਾਂ? ਗੁੱਗੂ ਕੀ ਨਾਂ ਲੈਂਦੇ ਸੀ?
ਨਾ ਨਹੀਂ ਮੈਨੂੰ ਪਤਾ ਕੀ ਸਾਂ, ਉਹ ਪਤਾ ਨਹੀਂ ਕੀ ਸੀ ਜਿਹੜਾ ਦੇਖਿਆ ਗਾਇਸ ਤੁਸੀਂ, ਉਹ ਕੇਕ ਜਾਂ ਪਤਾ ਨਹੀਂ ਕੀ ਸੀਗਾ ਉਹ। ਤੇ ਚਲੋ ਮਿਲਦੇ ਆ ਤੁਹਾਨੂੰ ਇੱਕ ਨਵੇਂ ਵਲੌਗ ਦੇ ਵਿੱਚ ਕੱਲ ਨੂੰ। Bye bye, good night, take care, ਜੈ ਹਿੰਦ।